ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਦੂਰੇ, ਜ਼ਿਲ੍ਹਾ ਜਲੰਧਰ, ਤਹਿਸੀਲ ਆਦਮਪੁਰ। ਇਸ ਘਰ ਚੋਂ ਆਪਣਾ ਪਹਿਲਾਂ ਵੀਡੀਓ ਦਿਖਾਉਂਦੇ ਰਹਿੰਦੇ ਹਾਂ। ਅੱਜ ਫੇਰ ਭਾਜੀ ਉਹਨਾਂ ਦੀ ਵੀਡੀਓ ਬਣਾਉਣ ਆਏ ਆ ਤੇ ਭਾਜੀ ਉਹਨਾਂ ਦੇ ਪੰਜ ਵੈੜਾਂ ਤੇ ਇੱਕ ਤੋਕੜ ਗੱਬਣ ਝੋਟੀ ਸੇਲ ਕਰਨੀ ਆ, ਬਹੁਤ ਹੀ ਸੋਹਣੇ ਚੰਗੇ ਰਿਕਾਰਡ ਵਾਲੀ ਆ। ਤੇ ਇੱਕ ਵੈੜ ਸੇਲ ਕਰਨੀ ਆ ਜਰਸੀ, ਉਹ ਵੀ ਤੋਕੜ ਗੱਬਣ ਆ ਜੀ। ਤੇ ਬਾਕੀ ਸਾਰੀਆਂ ਗੱਬਣਾ ਵੈੜਾਂ ਬਹੁਤ ਹੀ ਸੋਹਣੀਆਂ ਵਾ ਤੇ ਚੰਗੇ ਰਿਕਾਰਡ ਆ ਇਹਨਾਂ ਦੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੇ ਇੱਕ ਬੇਨਤੀ ਇਹ ਆ ਕਿ ਕਿਸੇ ਵੀਰ ਨੇ ਵੀਡੀਓ ਤੋਂ ਕਿਸੇ ਵੀਡੀਓ ਤੋਂ ਪਸ਼ੂ ਖਰੀਦਣਾ, ਆ ਕੇ ਆਪਣੀ ਤਸੱਲੀ ਚੈੱਕ ਪਾਸ, ਜਿਹੜਾ ਡੰਗਰ ਗੱਭਣ ਆ ਉਹਨੂੰ ਥਣ ਟਿੱਪ ਕੇ ਚੈੱਕ ਕਰ ਲਿਆ ਕਰੋ ਤੇ ਜਿਹੜਾ ਸੂਇਆ ਸੋਇਆ ਹੁੰਦਾ ਉਹਨੂੰ ਦੋ ਟਾਈਮ ਚਵਾਈ ਕਰਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਵਾਂਗੇ ਭਾਈ ਉਹਨਾਂ ਨਾਲ ਤੇ ਇਹਨਾਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਭਾਜੀ। ਬਹੁਤ ਵਧੀਆ ਭਾਜੀ,
ਠੀਕ ਹੈ ਜੀ। ਤੇ ਠੰਡ ਠੁੰਡ ਵਾਹਵਾ ਹੀ ਕਰਤੀ ਹੈ।
ਬਹੁਤ ਠੰਡ ਹੋ ਗਈ ਜੀ।
ਠੀਕ ਹੈ। ਅੱਜ ਕਿੰਨੀਆਂ ਸੇਲ ਕਰਨੀਆਂ ਜੀ?
ਅੱਜ ਭਾਜੀ ਆ ਪੰਜ ਆਪਣੇ ਕੋਲ ਵਹਿੜਾਂ ਆ ਤੇ ਇੱਕ ਮੱਝ ਆ ਤੋਕੜ ਗੱਭਣ।
ਠੀਕ ਆ। ਤੇ ਪੰਜਾਂ ਚੋਂ ਚਾਰ ਗੱਭਣਾ, ਇੱਕ ਇੱਕ ਤੋਕੜ ਗੱਭਣ, ਠੀਕ ਆ, ਇੱਕ ਝੋਟੀ ਆ।
ਚਾਰ ਗੱਭਣਾ, ਇੱਕ ਤੋਕੜ ਗੱਭਣ ਵਹਿੜ ਆ, ਇੱਕ ਝੋਟੀ ਤੋਕੜ ਗੱਭਣ ਆ। ਹਾਂਜੀ ਹਾਂਜੀ।
ਠੀਕ ਹੈ ਜੀ। ਆਪਣਾ ਐਡਰੈਸ ਦੱਸ ਦਿਓ ਭਾਜੀ।
ਮੇਰਾ ਨਾਮ ਪਰਮੇਸ਼ਰ ਸਿੰਘ, ਪਿੰਡ ਦੂੜੇ, ਡਿਸਟ੍ਰਿਕਟ ਜਲੰਧਰ, ਤਹਿਸੀਲ ਆਦਮਪੁਰ ਭਾਜੀ।
ਹਾਂਜੀ, ਠੀਕ ਹੈ ਜੀ। ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਸਤਾਸੀ ਦੋ ਅਠੱਤਰ ਉਨਾਹਠ ਜ਼ੀਰੋ ਸੈਂਤੀ ਭਾਜੀ।
ਇਹ ਪਿੰਡ ਭਾਜੀ ਆਪਣਾ ਕਿੱਥੇ ਕੁ ਪੈਂਦਾ ਜੀ?
ਇਹ ਹੁਸ਼ਿਆਰਪੁਰ ਤੇ ਜਲੰਧਰ ਦੇ ਸੈਂਟਰ 'ਚ ਪੈ ਜਾਂਦਾ। ਜੇ ਆਪਾਂ ਪਠਾਨਕੋਟ ਤੇ ਤੇ ਜਲੰਧਰੋਂ ਆਉਂਦੇ ਤਾਂ ਵੀ ਵਿੱਚੇ ਆ ਜਾਂਦਾ, ਭੋਗਪੁਰ ਤੋਂ ਵੀ ਇੱਧਰ ਆ ਜਾਂਦਾ, ਸੈਂਟਰ 'ਚ ਪੈਂਦਾ ਜੀ ਇਹ।
ਠੀਕ ਆ। ਆਦਮਪੁਰ ਤੋਂ ਤਿੰਨ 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 ਕੁ ਕਿਲੋਮੀਟਰ ਹੀ ਆ।
ਬਹੁਤ ਬਹੁਤ ਮਸ਼ਹੂਰ ਆਦਮਪੁਰ ਹੈ ਜੀ ਪੰਜਾਬ 'ਚ। ਹਾਂਜੀ ਹਾਂਜੀ ਹਾਂਜੀ
ਠੀਕ ਹੈ, ਠੀਕ ਹੈ। ਸ਼ੁਰੂਆਤ ਕਰਦੇ ਹਾਂ ਆਪਾਂ, ਆਹ ਗੱਬਣ ਵੈੜ ਆ, ਇਹ ਤੋਂ ਸ਼ੁਰੂਆਤ ਕਰਦੇ ਹਾਂ।
ਹਾਂਜੀ
ਹਵਾਨਾ ਚੈੱਕ ਕਰੋ ਇਹਦਾ। ਆਹ ਵੇਖੋ ਜੀ, ਥਣ ਥੂਣ ਇਹਦਾ ਵੇਖ ਲਓ ਤੇ ਬਾਕੀ ਬਾਹਰ ਕੱਢ ਕੇ ਵੀ ਦਿਖਾਵਾਂਗੇ। ਇਹਦਾ ਭਾਜੀ ਸੂਆ ਕਿੰਨਵਾਂ ਜੀ?
ਭਾਜੀ ਇਹਨੇ ਦੂਜੇ ਸੂਏ ਸੂਣਾ ਜੀ।
ਅੱਛਾ, ਦੂਜੇ ਸੂਏ ਸੂਣਾ।
ਹਾਂਜੀ ਹਾਂਜੀ।
ਤੇ ਪਹਿਲੇ ਸੂਏ ਦੁੱਧ ਦਾ ਰਿਕਾਰਡ ਕੀ ਰਿਹਾ ਇਹਦਾ?
ਵੀਹ ਲੀਟਰ ਦੁੱਧ ਦਿੱਤਾ ਜੀ ਇਹਨੇ, ਉੱਨੀ ਵੀਹ ਲੀਟਰ ਦੁੱਧ।
ਅੱਛਾ, ਵੀਹ ਲੀਟਰ ਦੁੱਧ ਚਵਾਇਆ ਇਹਨੇ।
ਹਾਂਜੀ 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 ਭਾਜੀ।
ਠੀਕ ਆ। ਦਿਨ ਕਿੰਨੇ ਲੈ ਜੂਗੀ ਇਹ?
ਦਿਨ ਭਾਜੀ ਨੇ ਆਪਣੇ ਅਠਾਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਇਹਦੇ, ਦੋ ਕੁ ਦਿਨ ਹੀ ਮਤਲਬ ਰਹਿ ਗਿਆ, ਬਾਕੀ ਪੰਜ ਚਾਰ ਦਿਨ ਉੱਪਰ ਕੱਢ ਦਊਗੀ।
ਅੱਛਾ, ਅਠਾਰਾਂ ਤਰੀਕ ਨੂੰ। ਠੀਕ ਹੈ ਜੀ, ਠੀਕ ਹੈ। ਇਹਨੂੰ ਤੋਰੀਏ ਬਾਹਰ ਕੱਢ ਕੇ।
ਹਾਂਜੀ ਹਾਂਜੀ।
ਆਹ ਵੇਖੋ, ਕੱਦ ਕਾਠ ਵੀ ਬਹੁਤ ਸੋਹਣਾ ਵਾ ਇਹਦਾ, ਵੇਖ ਸਕਦੇ ਆ। ਪ੍ਰਿੰਟ ਵੀ ਚੈੱਕ ਕਰ ਲਓ, ਡੱਬ ਬੜਾ ਪਿਆਰਾ ਲੱਗਾ, ਥਣ ਬੜੇ ਸੋਹਣੇ ਲੱਗੇ ਆ। ਅਠਾਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਦੂਜਾ ਸੂਆ। ਆਹ ਵੇਖੋ, ਵੀਹ ਲੀਟਰ ਦੇ ਕਰੀਬ ਪਹਿਲੇ ਸੂਏ ਦੁੱਧ ਚਵਾਇਆ। ਐਰਕਾਂ ਵੇਖੋ ਵੀ ਭਾਈ ਨੂੰ ਪੁੱਛਾਂ ਕਿੰਨਾ ਆਸ ਕਰਦੇ ਆ ਵੀ ਕਿੰਨਾ ਚਵਾ ਜੂਗੀ ਇਹ। ਥਣ ਥੁਣ ਮੁੱਠੀ ਦੀ ਚਵਾਈ ਵਾਲਾ ਲੱਗਾ ਵਾ। ਆਹ ਵੇਖ ਸਕਦੇ ਆ। ਆਹ ਵੇਖੋ ਜੀ ਥਣ, ਥਣ ਚਾਰੇ ਇੱਕੋ ਜਿਹੇ ਆ ਜੀ। ਫੇਸ ਕੁਆਲਿਟੀ ਵੀ ਸੋਹਣੀ। ਕਮਾਲ ਆ ਜੀ, ਕਮਾਲ ਆ। ਆਹ ਵੇਖੋ ਜੀ,
ਇੱਥੇ ਖੜੀ ਕਰਕੇ ਹੱਥ ਮਾਰਦੇ ਮਾੜਾ ਜਿਹਾ ਥਣਾਂ ਤੇ।
ਬਾਕੀ ਹੈ ਵੀ ਠੰਡੀ ਧੀਰੀ ਆ, ਜਿੱਥੇ ਮਰਜ਼ੀ ਖਿਲਾਰ ਕੇ ਆ। ਵੇਖੋ ਜੀ, ਬਿਲਕੁਲ ਠੰਡੀ ਧੀਰੀ ਆ। ਤੇ ਕੱਦ ਕਾਠ ਵੀ ਚੰਗਾ ਵੈੜ ਦਾ, ਕੋਈ ਛੋਟਾ ਕੱਦ ਨਹੀਂ।
ਆਹ ਦੇਖ ਲਓ ਕਿੱਦਾਂ
ਭਾਜੀ ਦੀ ਹਾਈਟ ਦੇ ਹਿਸਾਬ ਨਾਲ ਵੇਖ ਲਓ ਵੀ ਕੱਦ ਕਿੱਡਾ ਹੋਊਗਾ ਜੀ। ਆਹ ਵੇਖੋ, ਪੂਰਾ ਡੰਗਰ ਦਿਖਾਉਣੇ ਆ ਆਪਾਂ, ਕੋਈ ਛੋਟਾ ਨਹੀਂਗਾ ਕੱਦ ਇਹਦਾ।
ਤੇ ਦਿਨ ਭਾਈ ਪੂਰਿਆਂ ਦੇ ਸੂਪੂਗੀ ਕਿ ਉੱਪਰ ਲੈ ਜੂਗੀ?
ਭਾਜੀ ਲੈ ਜਾਣੇ ਉੱਤੇ ਪੰਜ ਸੱਤ ਦਿਨ, ਕਿਉਂਕਿ ਠੰਡ ਆ, ਕੱਢ ਜਾਣੇ ਨੇ ਪੰਜ ਸੱਤ ਦਿਨ। ਹਾਲੇ ਦੇਖੋ ਕਿੰਨੀ ਢਿੱਲ ਆ, ਦੇਖੋ ਉਦਾਂ ਹੀ ਹਾਲੇ ਦਾ ਬਹਾਨਾ ਐਨ, ਮੈਂ ਕਿਹਾ ਇੱਥੇ ਲੈ ਜਾਣਾ ਨਹੀਂ।
ਠੀਕ ਹੈ ਜੀ। ਹਾਂਜੀ ਹਾਂਜੀ। ਬਾਕੀ ਹੈ ਵੀ ਬਿਲਕੁਲ ਠੰਡੀ ਧੀਰੀ ਆ।
ਮੈਂ ਕਿਹਾ ਗਾਰੰਟੀ ਨਾਲ ਮੈਂ ਮੈਸੀ ਦਾ ਸੀਮਨ ਲਗਾਇਆ, ਆਪਾਂ ਗੱਲਾਂ ਨਾਲ ਨਹੀਂ ਗੱਲ ਕਰਾਂਗੇ, ਆਪਾਂ ਤੁਹਾਨੂੰ ਉਹਦੇ ਸਟ੍ਰਾਅ ਦਿਖਾ ਦਾਂਗੇ ਹੁਣੇ।
ਠੀਕ ਜੀ ਜੀ ਜੀ।
ਜਿਹੜਾ ਬੰਦਾ ਆਊਗਾ ਉਹਨੂੰ ਸਟ੍ਰਾਅ ਦਿਆਂਗੇ, ਉਹ ਡੀਐਨਏ ਟੈਸਟ ਕਰਾਵੇ।
ਠੀਕ ਹੈ, ਠੀਕ ਆ। ਤੇ
ਚਾਲੀ ਚਾਰ ਸੌ ਤੀਹ ਦਾ ਇਹਦਾ ਸੀਮਨ ਲੱਗਾ ਆ ਸੈਕ ਦਾ, ਮੈਸੀ ਦਾ।
ਠੀਕ ਹੈ ਜੀ, ਗਾਂ ਵੀ ਚੰਗਾ ਬੱਚਾ ਦਊਗੀ।
ਹਾਂਜੀ, ਤੇ ਵਧੀਆ ਬੱਚੀ ਆ ਜੀ। ਮੈਂ ਕਿਹਾ ਰਿਕਾਰਡ ਵਾਲਾ ਬੱਚਾ, ਇਹ ਤੋਂ ਡਬਲ ਬੱਚਾ ਦੇਊਗੀ।
ਠੀਕ ਹੈ ਜੀ, ਠੀਕ ਹੈ। ਤੇ ਇਹ ਦੁੱਧ ਓਨਾ ਹੀ ਚਵਾਊਗੀ ਕਿ ਵੱਧ ਕਰੂਗੀ ਯਾਰ?
ਭਾਜੀ ਦੋ ਚਾਰ ਲੀਟਰ ਦਾ ਵਧਾਉਣਾ ਚਾਹੀਦਾ ਹੀ ਆ।
ਠੀਕ ਹੈ ਜੀ, ਬਾਕੀ ਵੀਹ ਤੋਂ ਬਾਹਰ ਜਾਊਗੀ ਯਾਰ।
ਹਾਂਜੀ, ਬਾਹਰ ਜਾਣਾ ਚਾਹੀਦਾ। ਹਾਂਜੀ ਹਾਂਜੀ।
ਠੀਕ, ਇਹਦਾ ਮੁੱਲ ਕਿੰਨਾ ਕਰਦੇ ਆ ਜੀ?
ਭਾਜੀ ਇਹਦਾ ਮੁੱਲ ਜਿਹੜਾ ਲੈਣ ਦੇਣ ਵਾਲਾ ਜੀ ਭਾਜੀ ਸੱਠ ਹਜ਼ਾਰ ਰੁਪਈਆ ਕਰਦੇ ਆ।
ਠੀਕ ਹੈ ਜੀ, ਮੌਕੇ ਤੇ ਕਿੰਨਾ ਕਰੋਗੇ ਮਾਨਤਾਨ?
ਹੂੰ ਚਲੋ ਪਚਵੰਜਾ ਦੀ ਦੇ ਦਿਆਂਗੇ, ਕੋਈ ਵੀਰ ਲਾਵੇ ਫੋਨ।
ਫੋਨ ਲਾ ਲਿਆ, ਕੋਈ ਫਿਕਸ ਨਹੀਂਗਾ, ਉਹ ਚੋਂ ਵੀ ਥੋੜਾ ਬਹੁਤਾ ਛੋੜ ਛੱਪਾ ਹੋ ਜਾਊਗਾ।
ਹੂੰ ਫਿਕਸ ਨਹੀਂ ਆ, ਹੋਰ ਕਰ ਲਾਂਗੇ। ਤੇ ਇੱਕ ਹੋਰ ਮੈਂ ਗੱਲ ਕਰਦਾ, ਅਸੀਂ ਪਹੁੰਚ ਕਰਕੇ ਦਿਆਂਗੇ। ਕੱਲ੍ਹ ਨੂੰ ਕੋਈ ਵੀਰ ਕਹਿੰਦੇ ਵੀ ਸਾਨੂੰ ਦੂਰ ਪੈਂਦਾ ਜਾਂ ਕੁਛ ਵੀ ਆ, ਸੌ ਕਿਲੋਮੀਟਰ ਤੱਕ ਅਸੀਂ ਪਹੁੰਚ ਫ੍ਰੀ ਦੇਵਾਂਗੇ ਇਸ ਇਹਦੇ ਵਿੱਚ ਪਚਵੰਜਾ ਹਜ਼ਾਰ 'ਚ।
ਅੱਛਾ, ਪਚਵੰਜਾ ਹਜ਼ਾਰ ਚ।
ਸਾਡੇ ਆਪਣੇ ਮਿੱਤਰ ਦਾ ਟੈਂਪੂ ਆ ਵਿਚਾਰਾ, ਚੱਲ ਮੈਂ ਕਿਹਾ ਉਹ ਵੀ ਦਾਲ ਫੁਲਕਾ ਮਾੜਾ ਮੋਟਾ ਰੁਜ਼ਗਾਰ ਦੇਣਾ ਜੀ।
ਠੀਕ, ਰੁਜ਼ਗਾਰ ਦੇਣਾ ਜੀ, ਇਹ ਇਹ ਇੱਕ ਰੁਜ਼ਗਾਰ ਹੀ ਬਣਿਆ ਵਾਂਗੇ।
ਹਾਂਜੀ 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 ਹਾਂਜੀ
ਹਾਂਜੀ ਹਾਂਜੀ ਹਾਂਜੀ। ਉਹ ਇੱਕ ਵਪਾਰੀ ਦੇ ਸਿਰ ਤੋਂ ਕਈਆਂ ਦੇ ਘਰ ਚੱਲਦੇ ਆ ਜੀ।
ਹਾਂਜੀ ਪਚਵੰਜਾ ਹਜ਼ਾਰ ਸੌ ਕਿਲੋਮੀਟਰ ਤੱਕ ਪਹੁੰਚ ਫ੍ਰੀ ਦੇਵਾਂਗੇ।
ਆਹ ਵੇਖੋ ਜੀ।
ਆ ਕੇ ਆਪਣੀ ਚੈੱਕ ਕਰੇ, ਪਹਿਲਾਂ ਪਾਸ ਕਰੇ, ਫੇਰ ਅਸੀਂ ਗੱਡੀ ਲੱਦਾਂਗੇ, ਫੇਰ ਭੇਜਾਂਗੇ।
ਠੀਕ ਹੈ ਜੀ। ਇੱਕ ਇੱਕੇ 'ਚ ਪਹੁੰਚ ਦੇਣੀ ਕਿ ਸਾਰੀਆਂ 'ਚ?
ਨਹੀਂ ਨਹੀਂ, ਸਾਰੀਆਂ ਤੇ ਕਰਾਂਗੇ ਜੇ ਹਿਸਾਬ ਦੇ ਰੇਟ ਦੇ ਹਿਸਾਬ ਨਾਲ।
ਜਿੱਥੇ ਜਿੱਥੇ ਰੇਟ ਦੇ ਹਿਸਾਬ ਨਾਲ ਸਾਰੀਆਂ ਪਹੁੰਚ ਕਰ ਦੋਗੇ।
ਹਾਂ, ਹੁਣ ਉਹ ਤੋਕੜ ਗੱਭਣ ਆ, ਉਹਦੇ ਉਹਦੇ ਹਿਸਾਬ ਨਾਲ ਫਿਰ ਨਹੀਂ ਕਰ ਸਕਦੇ ਅਸੀਂ ਜਿੰਨਾ ਰੇਟ ਦਾ ਕੋਈ ਮੁੱਲ ਉਹਨਾਂ ਕੁ ਹੈਗਾ ਜੀ।
ਠੀਕ ਠੀਕ ਠੀਕ, ਉਹਦਾ ਮੁੱਲ ਹੀ ਉਹਨਾਂ ਕੁ ਰੱਖਣਾ ਤੁਸੀਂ। ਠੀਕ ਹੈ, ਆਹ ਦੂਜੇ ਨੰਬਰ ਤੇ ਦਿਖਾਉਨੇ ਆਪਾਂ। ਆਹ ਵੇਖੋ ਜੀ, ਇਹ ਵੀ ਕੱਦ ਕਾਠ ਚੰਗਾ ਤੇ ਆਹ ਵੇਖੋ ਜੀ, ਥਣ ਥੁਣ ਇਹਦਾ ਬੜਾ ਸੋਹਣਾ ਲੱਗਾ ਕਰਮ ਵਾਲੀ ਦਾ।
ਹਾਂਜੀ ਹਾਂਜੀ।
ਆਹ ਵੇਖੋ ਥਣ ਬਹੁਤ ਬਹੁਤ ਵਧੀਆ।
ਇਹ ਹਲੇ ਪੰਦਰਾਂ ਦਿਨ ਕੱਚੀ ਆ ਜੀ।
ਤੇ ਬਾਕੀ ਠੰਡ ਠੁੰਡ ਆ, ਠੰਡ ਦੇ ਵਿੱਚ ਥੋੜਾ ਜਿਹਾ ਪੱਠੇ ਪੁੱਠੇ ਵੀ ਘੱਟ ਪੈਂਦੇ ਆ। ਤੇ ਇਹ ਭਾਜੀ ਸੂਆ ਕਿੰਨਵਾਂ ਇਹਦਾ?
ਇਹ ਭਾਜੀ ਇਹ ਵੀ ਦੂਜੇ ਸੂਣੀ ਆ ਜੀ।
ਅੱਛਾ, ਦੂਜਾ ਸੂਆ ਸੂਣੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਨੇ ਦੁੱਧ ਕਿੰਨਾ ਚਵਾਇਆ ਪਹਿਲੇ ਸੂਏ?
ਇਹਨੇ ਭਾਜੀ ਚੌਵੀ ਲੀਟਰ ਪਹਿਲੇ ਸੂਏ ਚੋਂ ਆਇਆ।
ਚੌਵੀ ਲੀਟਰ ਚਵਾਇਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਇਹਨੂੰ ਦਿਨ ਕਿੰਨੇ ਰਹਿੰਦੇ ਇਹਦੇ?
ਇਹ ਭਾਜੀ ਪੱਚੀ ਨੂੰ ਪੂਰੇ ਕਰਦੀ ਹੈ ਦਿਨ ਆਪਣੇ, ਫੇਰ ਵੀ ਇਹਨੇ ਉੱਪਰ ਲੈ ਜਾਣੇ ਆ।
ਅੱਛਾ, ਪੱਚੀ ਤਰੀਕ ਨੂੰ ਦਿਨ ਪੂਰੇ ਹੁੰਦੇ।
ਹਾਂਜੀ ਹਾਂਜੀ, ਬਹੁਤ ਵਧੀਆ, ਮੰਨ ਲਓ ਮੌਸਮ ਵੀ ਠੀਕ ਹੋ ਜਾਣਾ ਉਦੋਂ ਤੱਕ।
ਠੀਕ ਹੈ, ਇਹਨੂੰ ਤੋਰੀਏ ਖੋਲ ਕੇ।
ਗਰਮੀਆਂ ਨੂੰ
ਚਲੋ ਜੀ, ਆਹ ਵੇਖੋ ਜੀ, ਫੇਸ ਕੁਆਲਿਟੀ ਬੜੀ ਸੋਹਣੀ ਆ। ਤੇ ਬਾਕੀ ਚੌਵੀ ਲੀਟਰ ਪਹਿਲੇ ਹੀ ਸੂਏ ਦੁੱਧ ਤੇ ਚਵਾਇਆ ਜੀ ਇਹਨੇ। ਦੂਜੇ ਸੂਏ ਦੂਜੇ ਸੂਏ ਸੂਣਾ, ਪੱਚੀ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਇਹਦੇ।
ਪੰਦਰਾਂ ਦਿਨ ਕੱਢਦੀ।
ਆਹ ਵੇਖ ਸਕਦੇ ਆ। ਤੇ ਥਣ ਥੁਣ ਇਹਨੂੰ ਵੀ ਚੰਗਾ ਲੱਗਾ, ਸੋਹਣਾ ਲੱਗਾ ਵਾ।
ਆਹ ਦੇਖੋ ਹਲੇ ਕਿੰਨੇ ਮਾਰੇ ਫਾੜੇ ਨੂੰ ਲੱਗ ਆ, ਜਿੱਦਾਂ ਮਰਜੀ ਜਿੱਦਾਂ ਮਰਜੀ ਇੱਦਾਂ ਹੀ ਬਹਿ ਜਾਓ ਭਾਵੇਂ ਥੱਲੇ।
ਬਾਕੀ ਠੰਡੀ ਧੀਰੀ ਆ, ਕੋਈ ਮਸਲਾ ਨਹੀਂਗਾ, ਕੋਈ ਚੱਕਰ ਨਹੀਂਗਾ, ਜਿੱਥੇ ਮਰਜ਼ੀ ਬਹਿ ਜਾਓ।
ਆਹ ਢਿੱਲਾਂ ਹਲੇ ਬਹੁਤ ਆ, ਦੇਖੋ
ਢਿੱਲਾਂ ਢੁੱਲਾਂ ਜੇ ਹੈਗੀਆਂ।
ਹਲੇ ਬਹੁਤ ਆ, ਜਿੱਦਾਂ ਮਰਜੀ ਬਹਿ ਜਾਓ, ਕੋਈ ਬਰੀਡ ਵਾਲੇ ਪਸ਼ੂ ਦਾ ਇਹੀ ਹੁੰਦਾ ਭਾਜੀ।
ਆਹ ਵੇਖੋ ਇੱਥੇ। ਹਾਂਜੀ ਹਾਂਜੀ ਹਾਂਜੀ, ਲੈ ਜਾਓ ਜੀ, ਇਹਨੂੰ ਵੀ ਲੈ ਜਾਓ। ਆਹ ਵੇਖ ਸਕਦੇ ਆ, ਕੱਦ ਕਾਠ ਦੀ ਇਹ ਵੀ ਸੋਹਣੀ ਆ, ਬੇਲ ਇਹਦੀ ਵੀ ਲੰਮੀ ਆ ਜੀ। ਆਹ ਵੇਖੋ, ਬਾਕੀ ਭਾਜੀ ਨੂੰ ਫੋਨ ਕਰ ਲਿਓ। ਹੁਣ ਇਹ ਆ ਕਿ ਭਾਜੀ ਕਹਿੰਦੇ ਕਿ ਪੂਰੀ ਪਹੁੰਚ ਵੀ ਕਰਾ ਕੇ ਦੇਵਾਂਗੇ, ਜਿੰਨਾ ਮੁੱਲ ਕਰਾਂਗੇ, ਜੇ ਉੱਥੇ ਕੋਈ ਪੈਸੇ ਖਰਚੂਗਾ ਤੇ।
ਪਰ ਆ ਕੇ ਆਪਣਾ ਚੈੱਕ ਪਾਸ ਕਰਕੇ ਜਾਣ ਸਾਰਾ ਕੁਝ ਇਹ ਨਾ।
ਬਿਲਕੁਲ ਬਿਲਕੁਲ ਬਿਲਕੁਲ। ਬਾਹਰ ਵੀ ਖੜ ਸਕਦੀ ਦਿਨ?
ਭਾਜੀ ਬਾਹਰ ਖੜ ਸਕਦੀ, ਪੱਚੀ ਤਾਂ ਦਊਗੀ, ਇਹ ਗਾਰੰਟੀ ਹੈ ਨਾ ਜੀ। ਇਹਦੇ ਵੀ ਮੈਸੀ ਦਾ ਹੀ ਸੀਮਨ ਆ ਸੇਮ, ਚਾਲੀ ਚਾਰ ਸੌ ਤੀਹ ਦਾ ਇਹਦੇ ਲੱਗਾ ਹੋਇਆ ਜੀ।
ਠੀਕ। ਅੱਛਾ ਜੀ, ਠੀਕ ਹੈ ਜੀ। ਵੀ ਦੁੱਧ ਐਰਕਾ ਪੱਚੀ ਤੋਂ ਬਾਹਰ ਚਵਾਊਗੀ
ਹਾਂਜੀ, ਬਾਹਰ ਕਰੂਗੀ, ਵਧੀਆ ਨਾਲੇ ਬੱਚਾ ਆਊਗਾ।
ਤੇ ਤਰੀਕ ਵੀ ਪੱਚੀ ਇਹਦੀ ਸੂਣ ਨੂੰ।
ਹਾਂਜੀ ਹਾਂਜੀ ਹਾਂਜੀ, ਸੇਮ ਹੀ ਸਾਰੀਆਂ ਰਲ ਗਈਆਂ ਰਾਸ਼ੀਆਂ ਜੀ।
ਠੀਕ, ਹਾਂਜੀ ਹਾਂਜੀ ਹਾਂਜੀ, ਠੀਕ ਹੈ ਠੀਕ ਹੈ। ਤੇ ਇਹਦਾ ਮੁੱਲ ਕਿੰਨਾ ਕਰਦੇ ਜੀ?
ਭਾਜੀ ਇਹਦਾ ਮੁੱਲ ਹੈਗਾ ਬਾਹਠ ਹਜ਼ਾਰ, ਚਲੋ ਮਾਨਤਾਨ ਕਰ ਦਾਂਗੇ, ਸਤਵੰਜਾ ਹਜ਼ਾਰ ਦੀ ਦੇ ਦੇਵਾਂਗੇ ਪਹੁੰਚ, ਪਹੁੰਚ ਦੇ ਦੇਵਾਂਗੇ ਜੀ, ਪਹੁੰਚ ਕਰਨੀ ਹੈ ਜੀ।
ਹਾਂਜੀ, ਸਤਵੰਜਾ ਹਜ਼ਾਰ ਦੀ ਪਹੁੰਚ ਪਹੁੰਚ ਹੀ ਕਰਨੀ ਅੱਜ, ਬਾਕੀ ਛੋਟ ਛੂਟ ਬਾਕੀ ਮੌਕੇ ਤੇ ਜੇ ਜਿੰਨੀ ਕੁ ਹੋਈ ਉਨੀ ਕੁ ਤੁਸੀਂ ਕਰ ਹੀ ਦੇਣੀ ਆ।
ਉਹ ਚਲੋ ਮਾੜਾ ਮੋਟਾ ਕਰ ਦਾਂਗੇ ਜੋ ਵੀ ਆ। ਹਾਂ, ਆ ਕੇ ਆਪਣੀ ਪਰਖ ਕੇ ਚੈੱਕ ਪਾਸ ਕਰਕੇ ਪੇਮੈਂਟ ਕਰਕੇ ਚੱਲ ਜਾਵੇ, ਨਾਲ ਬਹਿ ਕੇ ਬੇਸ਼ੱਕ ਚੱਲ ਜਾਵੇ ਗੱਡੀ ਵਾਲੇ ਦੇ, ਉਹ ਸਾਡੀ ਗਾਰੰਟੀ ਆ।
ਹਾਂਜੀ, ਠੀਕ ਹੈ ਠੀਕ ਆ।
ਹਾਂਜੀ
ਬਾਕੀ ਆਹ ਤੇ ਬਹੁਤ ਵੱਡੇ ਆਫਰ ਲਾਤੇ, ਲੋਹੜੀ ਲੋਹੜੀ ਤੋਂ ਮਗਰੋਂ ਵੀਡੀਓ ਬਣਦੀ ਆ ਤੇ ਆਫਰ ਲੋਹੜੀ ਵਾਲੇ ਲਾਤੇ ਆ ਭਾਜੀ ਨੇ, ਠੀਕ ਨਹੀਂ ਭਾਜੀ?
ਹਾਂਜੀ ਹਾਂਜੀ।
ਹਾਂਜੀ। ਆਹ ਵੇਖੋ ਤੀਜੇ ਨੰਬਰ ਤੇ ਕੱਦ ਕਾਠ ਇਹਦਾ ਵੀ ਚੈੱਕ ਕਰ ਲਓ, ਵੱਡੇ ਕੱਦ ਦੀ ਮਾਲਕ ਆ ਤੇ ਇਹਦੇ ਕੋਲ ਵੀ ਢਿੱਲਾਂ ਢੁੱਲਾਂ ਕਾਫੀ ਆ।
ਆਹ ਪੂਰੀ ਪਿਓਰ ਬਰੀਡ ਹੈ ਜੀ।
ਥਣ ਥੁਣ ਥਣ ਥੁਣ ਇਹਦਾ ਵੀ ਚੈੱਕ ਕਰ ਲਓ, ਥਣ ਸੋਹਣਾ ਲੱਗਾ ਜੀ।
ਇਹ ਹਲੇ ਮਹੀਨੇ ਦੀ ਕੱਚੀ ਆ ਜੀ। ਹਾਂਜੀ ਹਾਂਜੀ, ਮਹੀਨਾ ਲੈ ਜਾਣਾ ਨੇ ਜੀ, ਮਹੀਨਾ ਲੈ ਜਾਣਾ।
ਠੀਕ ਆ, ਇਹ ਮਹੀਨਾ ਲੈ ਜੂਗੀ? ਠੀਕ ਆ, ਪੂਰਾ ਮਹੀਨਾ ਲੈ ਜੂ। ਠੀਕ, ਇਹਦਾ ਦੁੱਧ ਦਾ ਚਵਾਈ ਕੀ ਕੀ ਰਹੀ ਆ?
ਭਾਜੀ ਇਹਨੇ ਤੀਹ ਲੀਟਰ ਚਵਾਇਆ ਦੂਜੇ ਸੂਏ, ਤੀਜੇ ਸੂਏ ਸੂਣਾ ਹੈ, ਤੀਜੇ ਸੂਣਾ
ਉਹ ਹੁਣ ਤੀਜੇ ਸੂਏ ਸੂਣਾ। ਠੀਕ ਆ, ਤੀਹ ਲੀਟਰ ਚਵਾਇਆ ਇਹਨੇ।
ਚਵਾਇਆ ਇਹਨੇ ਭਾਜੀ।
ਠੀਕ ਆ ਜੀ, ਇਹਨੂੰ ਮੈਂ ਤੋਰ ਦਈਏ ਜੀ।
ਹਾਂਜੀ,
ਆਹ ਵੇਖੋ ਜੀ, ਕੱਦ ਕਾਠ ਚੈੱਕ ਕਰ ਲਓ, ਬੇਲ ਵੀ ਕਾਫੀ ਲੰਬੀ, ਮਹੀਨੇ ਦੀ ਕੱਚੀ ਆ ਜੀ ਅਜੇ। ਆਹ ਵੇਖ ਸਕਦੇ ਆ। ਤੇ ਇਹਨੇ ਤੀਹ ਲੀਟਰ ਦੁੱਧ ਚਵਾਇਆ ਭਾਜੀ ਹੁਣੀ ਦੱਸਦੇ ਆ। ਆਹ ਵੇਖੋ, ਤੇ ਥਣ ਥੁਣ ਸੋਹਣਾ ਲੱਗਾ ਇਹਦੇ ਵੀ, ਤੇ ਬਾਕੀ ਹੈ ਵੀ ਠੰਡੀ ਧੀਰੀ ਆ।
ਕਰ ਲਾ ਖੜੀ। ਆਹ ਦੇਖੋ, ਜਿੱਦਾਂ ਮਰਜ਼ੀ ਬਹਿ ਜਾਓ ਥੱਲੇ,
ਆਹ ਵੇਖੋ ਜੀ, ਠੰਡੀ, ਬਿਲਕੁਲ ਠੰਡੀ ਧੀਰੀ ਆ ਵੇਖੋ।
ਕੋਈ ਚੱਕਰ ਨਹੀਂ।
ਹਾਂਜੀ, ਫੇਸ ਕੁਆਲਿਟੀ ਇਹਦੀ ਵੀ ਚੰਗੀ।
ਠੰਡ ਕਰਕੇ ਥੋੜ੍ਹੀਆਂ ਨਵਾਈਆਂ ਨਹੀਂ, ਨਹੀਂ ਤਾਂ ਹੋਰ ਵੀ ਨਿਖਰ ਜਾਣੀਆਂ।
ਹਾਂਜੀ ਹਾਂਜੀ, ਠੰਡ ਬਹੁਤ ਆ, ਨਵਾਉਣਾ ਵੀ ਨਹੀਂ ਆ ਡੰਗਰ। ਆਪਾਂ ਤਾਂ ਇਹੋ ਸਲਾਹ ਦਿੰਦੇ ਆ, ਜੇ ਕਿਸੇ ਦੀ ਵੀਡੀਓ ਬਣਾਉਂਦੇ ਆ ਆਪਾਂ ਇਹੋ ਕਹਿੰਦੇ ਆ ਵੀ ਨਵਾਇਓ ਨਾ ਡੰਗਰ ਜੀ, ਠੰਡ ਬਹੁਤ ਜ਼ਿਆਦੀ ਆ। ਕੱਦ ਕਾਠ ਦੀ ਕਾਫੀ ਚੰਗੀ ਆ, ਬਾਕੀ ਮਹੀਨਾ ਲੈ ਜੂਗੀ। ਇਹ ਭਾਈ ਚੈੱਕ ਚੁੱਕ ਪਾਸ ਆ ਨਾ ਸਾਰੀਆਂ?
ਭਾਜੀ ਪਾਸ ਚੈੱਕ ਕਰਾ ਕੇ ਲੈ ਜਾਣਾ, ਹੁਣ ਤਾਂ ਮਹੀਨਾ ਹੀ ਰਹਿ ਗਿਆ ਇਹਦਾ ਤਾਂ।
ਹਾਂਜੀ ਹਾਂਜੀ, ਠੀਕ ਆ।
ਹਾਂਜੀ ਹਾਂਜੀ,
ਤੇ ਦੁੱਧ ਫਿਰ ਤੀਹੋਂ ਬਾਹਰ ਚਵਾਊ ਐਰਕਾ?
ਬਾਹਰ ਤਾਂ ਨਾ ਜਵਾਵੇ, ਚਲੋ ਤੀਹ ਦਾ ਪੂਰਾ ਕਰੂਗੀ ਭਾਜੀ।
ਠੀਕ ਆ ਜੀ, ਸਹੀ ਆ।
ਹਾਂਜੀ ਹਾਂਜੀ ਹਾਂਜੀ, ਆਪਾਂ ਐਵੇਂ ਕਹੀਏ ਜੀ ਇੰਨਾ ਉਹਨਾਂ, ਬਾਕੀ ਸੇਵਾ ਕਰ ਲੈਣ ਜਿੰਨਾ ਮਰਜ਼ੀ ਕਰ ਲੈਣ, ਬਰੀਡ ਆ ਭਾਜੀ।
ਤੇ ਤੇ ਇਹ ਕਿੰਨੇ ਚ ਕਰਨੀ ਪਹੁੰਚ ਫਿਰ
ਇਹ ਭਾਜੀ ਪਚਵੰਜਾ ਹਜ਼ਾਰ ਚ ਪਹੁੰਚ ਕਰ ਦਿਆਂਗੇ,
ਮੌਕੇ ਤੇ ਮਾਣ ਤਾਣ?
ਕਰ ਦਿਆਂਗੇ, ਪਹੁੰਚ ਕਰ ਦਿਆਂਗੇ ਪਚਵੰਜਾ ਹਜ਼ਾਰ।
ਠੀਕ, ਬਾਕੀ ਕੋਈ ਫੋਨ ਕਰੇ, ਕੋਈ ਫਿਕਸ ਰੇਟ ਨਹੀਂ ਆ।
ਮੈਂ ਕਿਹਾ ਇਦਾਂ ਦੀਆਂ ਬਹਿੜਾਂ ਭਾਜੀ ਲੱਖ ਲੱਖ ਰੁਪਏ ਦੀਆਂ, ਤੁਸੀਂ ਆਪ ਤੁਹਾਨੂੰ ਪਤਾ ਜਦੋਂ ਤੇ ਲੱਗ ਜਾਂਦੀਆਂ।
ਹਾਂਜੀ, ਪਸ਼ੂ ਪਸੰਦ ਆਉਣਾ ਚਾਹੀਦਾ ਅਗਲੇ ਨੂੰ, ਪਹੁੰਚ ਤੁਸੀਂ ਕਰ ਹੀ ਦੇਣੀ ਆ।
ਹਾਂਜੀ, ਇਹਦੇ ਏ ਬੀ ਐਸ ਦਾ ਡਾਇਮੰਡ ਲੱਗਾ ਹੈ ਜੀ, ਡਾਇਮੰਡ ਦਾ ਸੀਮਨ ਲੱਗਾ ਹੈ।
ਠੀਕ ਆ ਜੀ, ਠੀਕ ਹੈ ਠੀਕ ਆ। ਬਾਕੀ ਬਹੁਤ ਹੀ ਸੋਹਣੀ ਆ, ਵੱਡੇ ਕੱਦ ਕਾਠ ਦੀ ਮਾਲਕ ਆ।
ਹਾਂਜੀ।
ਇੱਕ ਆਹ ਦਿਖਾਉਣੀ ਆ ਜੀ ਅਗਲੇ ਨੰਬਰ ਤੇ, ਚੌਥੇ ਨੰਬਰ ਤੇ।
ਹੂੰ ਇਹ ਥੋੜੀ ਮੈਕਸ ਜਰਸੀ, ਜਰਸੀ ਦਾ ਸਾਹੀਵਾਲ ਥੋੜੀ ਡਰਦੀ ਆ, ਉਹਦਾ ਬਿਲਕੁਲ ਆ ਦੇਖੋ ਇਦਾਂ ਹੀ ਬਹਿ ਜਾਂਦੀ ਠੰਡੀ ਠੰਡੀ।
ਆਹ ਵੇਖੋ ਜੀ, ਹੈ ਠੰਡੀ ਠੰਡੀ ਧੀਰੀ ਆ ਇਹ।
ਹਾਂ ਹੂੰ, ਕੈਮਰੇ ਤੋਂ ਥੋੜੀ ਡਰਦੀ ਆ।
ਆਹ ਵੇਖੋ ਜੀ, ਇਹਦੀ ਹਾਈਟ ਦੂਜੀਆਂ ਨਾਲੋਂ ਨਾਰਮਲ ਆ। ਹਾਂਜੀ, ਠੀਕ ਹੈ ਜੀ। ਇਹਦਾ ਸੂਆ ਭਾਜੀ ਕਿੰਨਵਾਂ?
ਇਹ ਭਾਜੀ ਪਲੂਣ ਸੂਣੀ ਪਹਿਲੀ ਵਾਰੀ, ਫਸਟ ਟਾਈਮ ਮਾਰਿਆ।
ਅੱਛਾ, ਪਹਿਲਾ ਪਹਿਲਾ ਸੂਆ ਇਹਦਾ।
ਹਾਂਜੀ ਹਾਂਜੀ,
ਠੀਕ ਹੈ ਠੀਕ ਹੈ। ਕਿੰਨੇ ਦਿਨ ਲੈ ਜੂਗੀ ਇਹ?
ਇਹਨੇ ਭਾਜੀ ਕੱਢਣੇ ਪੰਦਰਾਂ ਕੁ ਦਿਨ।
ਪੰਦਰਾਂ ਦਿਨ ਲੈ ਜੂਗੀ।
ਹਾਂਜੀ ਹਾਂਜੀ,
ਠੀਕ ਹੈ, ਇਹਨੂੰ ਵੀ ਤੋਰ ਦਿਓ ਜੀ। ਆਹ ਵੇਖੋ ਜੀ, ਚੈੱਕ ਕਰੋ। ਦਿਨ ਪੰਦਰਾਂ ਭਾਜੀ, ਪੰਦਰਾਂ ਦਿਨ ਲੈ ਜਾਊਗੀ।
ਪੰਦਰਾਂ ਪੰਦਰਾਂ
ਥਣ ਥੁਣ ਵੇਖ ਲਓ ਇਹਦਾ, ਅਜੇ ਲਾ ਲਓ ਕਿ ਦੋ ਡੇਢ ਦੋ ਕਿਲੋ ਲੱਥੀ ਆ ਸਾਰੀ, ਤੇ ਨਾਰਮਲ ਹਾਈਟ ਆ, ਜਾਂ ਨਾ ਬਹੁਤੀ ਵੱਡੀ ਆ ਤੇ ਨਾ ਬਹੁਤੀ ਛੋਟੀ ਆ। ਆਹ ਵੇਖ ਸਕਦੇ ਆ, ਫੇਸ ਕੁਆਲਿਟੀ ਚੈੱਕ ਕਰ ਲਓ, ਥਣਾਂ ਦਾ ਸਾਈਜ਼ ਵੀ ਚੈੱਕ ਕਰ ਲਓ, ਬਹੁਤ ਸੋਹਣਾ ਲੱਗਾ। ਬਾਕੀ ਢਿੱਲਾਂ ਦੇ ਹਿਸਾਬ ਨਾਲ ਕਾਫੀ ਖੁੱਲ ਜੂਗੀ ਅਜੇ। ਪਹਿਲਾ ਸੂਆ ਇਹਦਾ। ਲੈ ਜਾ ਲੈ ਜਾ ਵੀਰ ਲੈ ਜਾ। ਦਿਨ ਪੰਦਰਾਂ ਹੀ ਖੜੂ ਭਾਜੀ ਕਿ ਉੱਪਰ ਵੀ ਖੜ ਸਕਦੀ ਆ?
ਪੰਜ ਦੋ ਚਾਰ ਦਿਨ ਉੱਪਰ ਲੈ ਲਊ ਭਾਜੀ।
ਠੀਕ ਹੈ ਠੀਕ ਹੈ। ਤੇ ਦੁੱਧ ਕਿੰਨਾ ਚਵਾਊਗੀ ਇਹ?
ਹਾਂਜੀ ਹਾਂਜੀ। ਦੁੱਧ ਭਾਜੀ ਇਹ ਕੱਦ ਵਜੂਦ ਦੇ ਹਿਸਾਬ ਨਾਲ ਦਸ ਬਾਰਾਂ ਲੀਟਰ ਚਵਾਊਗੀ।
ਜੀ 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 ਠੀਕ।
ਹਾਂਜੀ ਹਾਂਜੀ। ਬਾਕੀ ਸੇਵਾ
ਬਾਕੀ ਇਹਨਾਂ ਦੀ ਫੈਂਟ ਵੀ ਚੰਗੀ ਆਉਂਦੀ ਹੈ।
ਚੰਗੀ ਆਉਂਦੀ ਹੈ ਭਾਜੀ।
ਹਾਂਜੀ ਠੀਕ ਹੈ।
ਹੂੰ
ਇਹਦਾ ਮੁੱਲ ਕਿੰਨਾ ਕਰਨਾ ਜੀ?
ਭਾਜੀ ਇਹਦਾ ਮੁੱਲ ਜਿਹੜਾ ਲੈਣ ਦੇਣ ਵਾਲਾ ਬੱਤੀ ਹਜ਼ਾਰ ਰੁਪਈਆ, ਤੀਹ ਹਜ਼ਾਰ ਚ ਪਹੁੰਚ ਕਰ ਦਿਆਂਗੇ ਭਾਜੀ ਇਹਦੀ।
ਅੱਛਾ ਜੀ, ਤੀਹ ਹਜ਼ਾਰ 'ਚ ਪਹੁੰਚ ਹੋਊਗੀ, ਸੌ ਕਿਲੋਮੀਟਰ ਤੱਕ ਕੋਈ ਵੀ ਮੰਗਾ ਲੇ।
ਪਹੁੰਚ ਪਹੁੰਚ ਸੌ ਕਿਲੋਮੀਟਰ ਤੱਕ ਮੰਗਾ ਲਵੇ। ਉਹ ਇਹਦਾ ਜਾਇਜ਼ ਰੇਟ ਹੈ, ਜਿੱਦਾਂ ਦਾ ਵਜੂਦ ਆ।
ਠੀਕ ਹੈ ਜੀ, ਠੀਕ।
ਇਹਦੇ ਇਹਦੇ ਸੀਮਨ ਸੈਂਪਲ ਲੱਗਾ, ਆਪਾਂ ਪਹਿਲਾਂ ਦੱਸਾਂਗੇ ਕਿਉਂਕਿ ਛੋਟੀ ਆ, ਮੁੜ ਕੇ ਬੱਚਾ ਵੱਡਾ ਆਉਂਦਾ ਜਿਹੜਾ ਹਾਈ ਸੀਮਨ, ਵਧੀਆ ਕੁਆਲਿਟੀ ਦਾ ਸੀਮਨ ਦਾ, ਇਸ ਕਰਕੇ ਇਹਦਾ ਸਿੰਪਲ ਸੀਮਨ ਲੱਗਾ ਹੈ।
ਬਾਕੀ ਇਹ ਠੀਕ ਹੈ ਜੀ। ਹਾਂਜੀ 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 ਠੀਕ ਹੈ ਠੀਕ ਹੈ। ਬਾਕੀ ਆਹ ਵੇਖ ਲਓ ਵੀ ਆਫਰ ਲੋਹੜੀ ਵਾਲੇ ਆਏ ਤੇ ਲੋਹੜੀ ਤੋਂ ਬਾਅਦ ਚ ਹੀ ਦੇਣ ਡੇ ਆ ਭਾਜੀ ਆਫਰ।
ਹੂੰ
ਠੀਕ ਹੈ ਜੀ। ਆਹ ਦਿਖਾਉਣੀ ਜੀ ਤੋਕੜ ਗੱਬਣ ਵੈੜ ਆ, ਕੱਦ ਕਾਠ ਬਹੁਤ ਚੰਗਾ।
ਟਾਈਸਨ ਬੋਲਦੀ ਜਿਹੜਾ ਆਪਣੇ ਡੈਨਮਾਰਕ ਦਾ।
ਠੀਕ ਹੈ ਜੀ। ਫੇਸ ਕੁਆਲਿਟੀ ਬੜੀ ਚੰਗੀ, ਬਾਹਰ ਕੱਢ ਕੇ ਦਿਖਾਵਾਂਗੇ। ਇਹਦੇ ਥਣ ਥੁਣ ਦੀ ਕੁਆਲਿਟੀ ਬੜੀ ਸੋਹਣੀ ਲੱਗੀ ਆ ਤੇ ਕੱਦ ਕਾਠ ਵੀ ਚੰਗਾ, ਬਾਕੀ ਹੈ ਪੂਰੀ ਕਾਇਮ ਆ ਜੀ। ਇਹਦਾ ਭਾਜੀ ਸੂਆ ਕਿੰਨਵਾਂ ਜੀ?
ਇਹ ਭਾਜੀ ਪਲੂਣ ਸੂਈ ਆ, ਦੂ ਸੈਕੰਡ ਟਾਈਮਰ ਲਈ ਗੱਭਣ ਆ।
ਅੱਛਾ ਜੀ, ਕਿੰਨੇ ਚਿਰ ਦੀ ਗੱਭਣ ਆ ਜੀ?
ਹਾਂਜੀ ਹਾਂਜੀ। ਇਹ ਭਾਜੀ ਕੱਲ ਡਾਕਟਰ ਤੋਂ ਕਰਾਈ ਚੈੱਕ, ਸਵਾ ਦੋ ਮਹੀਨੇ ਦੀ ਗੱਭਣ ਹੈ।
ਸਵਾ ਦੋ ਮਹੀਨਿਆਂ ਦੀ ਗੱਭਣ।
ਹਾਂਜੀ, ਚੈੱਕ ਹੋ ਗਈ ਭਾਜੀ।
ਠੀਕ ਆ, ਚੈੱਕ ਹੋ ਗਈ ਆ। ਠੀਕ ਹੈ। ਤੇ ਇਹਦੇ ਕੋਲ ਦੁੱਧ ਕਿੰਨਾ ਇਸ ਟਾਈਮ ਤੇ?
ਦੁੱਧ ਭਾਜੀ ਸਾਰਾ ਹੋਣਾ ਪੰਜ ਛੇ ਲੀਟਰ ਲਾ ਲਓ।
ਅੱਛਾ, ਪੰਜ ਛੇ ਕਿਲੋ ਦੁੱਧ ਹੈਗਾ ਇਹਦੇ ਕੋਲ ਇਸ ਟਾਈਮ ਤੇ।
ਹਾਂਜੀ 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 ਹਾਂਜੀ।
ਠੀਕ ਹੈ, ਇਹਨੂੰ ਤੋਰ ਦਿਓ ਜੀ। ਕੱਦ ਕਾਠ ਚੈੱਕ ਕਰ ਲਓ, ਫੇਸ ਕੁਆਲਿਟੀ ਚੈੱਕ ਕਰ ਲਓ। ਆਹ ਵੇਖੋ ਜੀ, ਥਣ ਹਵਾਨਾ ਚੈੱਕ ਕਰ ਲਓ। ਆਹ ਵੇਖੋ, ਸਵਾ ਦੋਵਾਂ ਮਹੀਨਿਆਂ ਦੀ ਗੱਭਣ ਆ ਇਹ, ਵੇਖ ਸਕਦੇ ਆ, ਬਹੁਤ ਹੀ ਸੋਹਣੀ ਆ। ਤੇ ਇਹਦੇ ਕੋਲ ਇਸ ਟਾਈਮ ਤੇ ਪੰਜ ਛੇ ਕਿਲੋ ਦੁੱਧ ਤਿਆਰ ਆ। ਆਹ ਵੇਖੋ, ਲੈ ਜਾ ਲੈ ਜਾ ਲੈ ਜਾ। ਤੇ ਇਹ ਇਹਦੀ ਵੀ ਪਹੁੰਚ ਕਰਨੀ ਭਾਜੀ ਕਿ ਕਿੱਦਾਂ?
ਭਾਜੀ ਇਹਦਾ ਰੇਟ ਹੀ ਉਹਨਾਂ ਗਿਆ ਦਾ, ਦੇਖ ਜੇ ਨਾਲ ਕਿਸੇ ਦੇ ਪਾਲਣ ਫਿਰ ਕਰਾ ਲਾਂਗੇ।
ਠੀਕ ਹੈ ਜੀ। ਆਹ ਜੇ ਜੋੜੇ ਦਾ ਬਣ ਗਿਆ ਤੇ ਫੇਰ ਪਹੁੰਚ ਵੀ ਹੋ ਜੂ।
ਹੂੰ ਜੋੜੇ ਦਾ ਪਾਲਣਗੇ ਫਿਰ ਚੱਲ ਜਾਊਗਾ ਭਾਜੀ।
ਠੀਕ ਹੈ ਜੀ।
ਆਪਾਂ ਰੇਟ ਹੀ ਉਹਨਾਂ ਕੁ ਕਰ ਦੇਣਾ ਇਹਦਾ, ਨਾ ਅਗਲੇ ਨੂੰ ਦੁਖੇ।
ਹਾਂਜੀ, ਦੁੱਧੋਂ ਵਾਜੂ ਥੋੜਾ ਬਹੁਤਾ ਕਿ ਨਹੀਂ?
ਭਾਜੀ ਇਹ ਤਾਂ ਸੇਵਾ ਤੇ ਆ, ਵੱਧ ਜਾਊਗੀ।
ਠੀਕ ਠੀਕ ਹੈ ਜੀ, ਠੀਕ ਹੈ। ਤੇ ਬਾਕੀ ਸਵਾ ਦੋਵਾਂ ਮਹੀਨਿਆਂ ਦੀ ਗੱਭਣ ਆ ਇਹ।
ਵੰਡ ਵੰਡ ਗੱਬਣ ਗੱਬਣ ਭਾਜੀ, ਆਪਣੀ ਚੈੱਕ ਪਾਸ ਕਰਾ ਕੇ ਲਈ ਆਵੇ ਅਗਲਾ,
ਆ ਅਗਲਾ ਵੀ ਚੈੱਕ ਕਰਾ ਲਿਆ ਆ ਕੇ, ਤਸੱਲੀ ਆਪਣੀ ਕਰਨ।
ਚੈੱਕ ਕਰਾ ਕੇ ਤਸੱਲੀ ਨਾਲ ਹੀ ਆਵੇ। ਕੱਲ ਨੂੰ ਕੋਈ ਉਲਾਮੇ ਵਾਲਾ ਕੰਮ ਨਹੀਂ ਆਪਾਂ ਰੱਖਣਾ, ਹਨਾ।
ਬਿਲਕੁਲ ਬਿਲਕੁਲ ਜੀ, ਅਗਲੇ ਦਾ ਫਰਜ਼ ਬਣਦਾ ਨੇ ਪੈਸੇ ਖਰਚਣੇ ਆ ਜੀ।
ਹਾਂਜੀ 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 ਹਾਂਜੀ। ਕੱਲ ਨੂੰ ਸੌ ਗੱਲਬਾਤ ਹੋ ਜਾਂਦੀ ਹੈ।
ਜੀ। ਤੇ ਇਹਦਾ ਮੁੱਲ ਕਿੰਨਾ ਕੁ ਜੀ?
ਇਹ ਭਾਜੀ ਦੇ ਦਿਆਂਗੇ ਆਪਾਂ ਬਾਰਾਂ ਹਜ਼ਾਰ ਰੁਪਏ ਦੀ ਦੇ ਦਿਆਂਗੇ, ਸਿਰਫ ਬਾਰਾਂ ਹਜ਼ਾਰ।
ਠੀਕ ਹੈ ਜੀ, ਸਹੀ ਆ।
ਐਦਾਂ ਦੀ ਵੈੜ ਬਾਰਾਂ ਹਜ਼ਾਰ ਦੀ ਦੇਵਾਂਗੇ,
ਤੇ ਬਾਕੀ ਥੋੜਾ ਬਹੁਤਾ ਹੋ ਜੂ ਮਾਨਤਾਨ।
ਕਰ ਦਿਆਂਗੇ ਭਾਜੀ। ਚਲੋ ਦਸ ਹਜ਼ਾਰ ਚ ਦੇ ਦਿਆਂਗੇ, ਲੈ ਜਾਵੇ।
ਫੋਨ ਦਸ ਹਜ਼ਾਰ ਦੀ ਦੇ ਦੋਗੇ, ਫੋਨ ਕੋਈ ਕਰ ਲੇ।
ਹਾਂਜੀ ਹਾਂਜੀ
ਤੇ ਬਹੁਤ ਹੀ ਸੋਹਣੀ ਜਰਸੀ ਵੱਡੀ ਆ ਜੀ ਵੈੜ, ਤੇ ਬਾਕੀ ਫੋਨ ਕਰ ਲੇ ਭਾਈ ਨੂੰ, ਦਸ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਥੋੜਾ ਬਹੁਤਾ।
ਹਾਂਜੀ ਹਾਂਜੀ। ਬਾਕੀ ਆਹ ਦੇਖੋ ਜਿੱਦਾਂ ਮਰਜ਼ੀ ਠੰਡੀ ਮਿੱਠੀ ਆ, ਇਹ ਵੀ ਕੋਈ ਉਹ ਨਹੀਂ ਇਹਨੂੰ
ਇਹਦੀ ਪਹੁੰਚ ਨਹੀਂ ਹੋਣੀ, ਇਹਦੀ ਪਹੁੰਚ ਨਹੀਂ ਹੋਣੀ ਜੇ ਕੋਈ ਕਿਸੇ ਦੇ ਨਾਲ ਨਾਲ ਪਾਲੇ ਤੇ ਉਹ ਗੱਲ ਵੱਖਰੀ ਆ ਜੀ।
ਨਾਲ ਪਾ ਲਓ ਉਹਨਾਂ ਦੇ। ਹਾਂਜੀ
ਆਹ ਦਿਖਾਉਣੀ ਆ ਝੋਟੀ, ਇਹ ਵੀ ਤੋਕੜ ਗੱਭਣ ਆ ਜੀ, ਬੜੀ ਸੋਹਣੀ ਆ, ਸਿੰਗ ਸੁੰਗ ਦੀ ਕੁਆਲਿਟੀ ਬੜੀ ਸੋਹਣੀ ਆ, ਥਣ ਬੜਾ ਪਿਆਰਾ ਲੱਗਾ ਇਹਨੂੰ, ਆਹ ਵੇਖੋ।
ਹਾਂਜੀ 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 ਆਹ ਲਓ ਜੀ, ਆਹ ਲਓ।
ਬਾਕੀ ਠੰਡੀ ਹੈ ਵੀ ਐਦਾਂ ਹੀ।
ਹਾਂਜੀ
ਇਹਨੂੰ ਕਿੰਨਾ ਚਿਰ ਹੋ ਗਿਆ ਬਣੀ ਨੂੰ ਭਾਜੀ?
ਭਾਜੀ, ਇਹ ਇਹ ਪੌਣੇ ਕੁ ਤਿੰਨ ਮਹੀਨੇ ਦੀ ਗੱਭਣ ਆ ਭਾਜੀ, ਇਹ ਵੀ ਕੱਲ੍ਹ ਹੀ ਚੈੱਕ ਕਰਾਈ ਆ।
ਪੌਣੇ ਤਿੰਨ ਪੌਣੇ ਤਿੰਨਾਂ ਮਹੀਨਿਆਂ ਦੀ ਗੱਭਣ।
ਹਾਂਜੀ ਹਾਂਜੀ ਹਾਂਜੀ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਇਸ ਵੇਲੇ ਭਾਜੀ ਛੇ ਲੀਟਰ ਇਹਦੇ ਕੋਲ ਹੈਗਾ, ਛੇ ਤੋਂ ਸੱਤ ਲੀਟਰ ਲਾ ਲਓ।
ਛੇ ਲੀਟਰ ਦੁੱਧ, ਸੱਤ ਲੀਟਰ।
ਹੂੰ।
ਠੀਕ ਹੈ ਜੀ। ਸੂਆ ਇਹਦਾ?
ਸੂਆ ਭਾਜੀ ਪਹਿਲੇ ਸੂਆ ਸੂਈ, ਦੂਜੇ ਲਈ ਬਣੀ ਹੋਣਾ ਹੈ।
ਠੀਕ ਹੈ ਜੀ, ਤੋਰ ਦੋ ਇਹਨੂੰ ਵੀ।
ਹਾਂਜੀ।
ਆਹ ਵੇਖੋ, ਸਿੰਗ ਸੁੰਗ ਦੀ ਕੁਆਲਿਟੀ ਚੈੱਕ ਕਰ ਲਓ। ਆਹ ਵੇਖੋ ਜੀ, ਹਵਾਨਾ ਚੈੱਕ ਕਰ ਲਓ। ਸੱਤ ਲੀਟਰ ਦੁੱਧ ਆ ਇਹਦੇ ਕੋਲ। ਬਾਕੀ ਪੌਣੇ ਤਿੰਨਾਂ ਮਹੀਨਿਆਂ ਦੀ ਗੱਭਣ ਵੀ ਆ, ਇਹ ਚੈੱਕ ਕਰਾਈ ਆ, ਭਾਈ ਦੱਸਦਾ ਕਿ ਚੈੱਕ ਪਾਸ ਆ। ਆਹ ਵੇਖੋ ਜੀ, ਸੱਤ ਲੀਟਰ ਦੁੱਧ ਵੀ ਹੈਗਾ ਇਹਦੇ ਕੋਲ। ਬਾਕੀ ਫੋਨ ਕੋਈ ਕਰ ਲਿਓ। ਆਹ ਵੇਖੋ ਜੀ, ਸਿੰਗ ਸੁੰਗ ਦੀ ਕੁਆਲਿਟੀ ਬੜੀ ਸੋਹਣੀ ਆ ਤੇ ਬਾਕੀ ਬਹੁਤ ਹੀ ਵਧੀਆ ਕੁਆਲਿਟੀ ਦੀ ਆ ਜੀ।
ਦੇਖੋ ਗੱਡੀ
ਥਣ ਥੁਣ ਬੜਾ ਸੋਹਣਾ ਲੱਗਾ ਇਹਨੂੰ। ਤੇ ਭਾਈ ਦੁੱਧ ਸੱਤ ਕਿਲੋ ਹੀ ਆ ਕਿ ਕਿੱਦਾਂ?
ਭਾਜੀ, ਸੱਤ ਕਿਲੋ ਆ, ਛੇ ਕਿਲੋ ਲਾ ਕੇ ਚੱਲੋ, ਅਸੀਂ ਛੇ ਕਿਲੋ ਚਵਾ ਦਿਆਂਗੇ ਇੱਥੋਂ।
ਠੀਕ ਹੈ। ਤੇ ਥਣ ਥੁਣ ਓਕੇ ਆ?
ਓਕੇ ਓਕੇ ਭਾਜੀ।
ਠੀਕ ਹੈ ਜੀ, ਠੀਕ ਹੈ। ਤੇ ਇਹਦਾ ਮੁੱਲ ਕਿੰਨਾ ਕਰਨਾ?
ਭਾਜੀ ਇਹ ਦੇਣ ਲੈਣ ਵਾਲੀ ਗੱਲ ਜਿਹੜੀ, ਇਹ ਪਚਵੰਜਾ ਹਜ਼ਾਰ ਦੀ ਦੇ ਦਿਆਂਗੇ।
ਠੀਕ ਹੈ, ਮੌਕੇ ਤੇ ਕਿ ਪਹੁੰਚ ਹੀ ਕਰਨੀ ਇਹਦੀ ਵੀ?
ਮੌਕੇ ਤੇ ਮਾੜਾ ਮੋਟਾ ਹੋ ਜੂ, ਜ਼ਿਆਦਾ ਨਹੀਂ। ਨਹੀਂ ਇਹਦੀ ਚਲੋ ਕਰ ਦਿਆਂਗੇ ਪਹੁੰਚ, ਪਚਵੰਜਾ ਹਜ਼ਾਰ 'ਚ ਕਰ ਦਿਆਂਗੇ।
ਠੀਕ ਹੈ,
ਉਹ 'ਚ ਛੋਟ ਹੀ ਹੋਣੀ ਆ, ਕੋਈ ਵੀ ਇਹ ਨਾ ਕਹੇ ਵੀ ਹਾਂ ਉਹ 'ਚ ਉਹ ਵੀ ਚਾਹੀਦਾ, ਪਹੁੰਚ ਵੀ ਚਾਹੀਦੀ, ਪਹੁੰਚ ਵੀ ਕਰ ਦਿਆਂਗੇ ਪਚਵੰਜਾ ਹਜ਼ਾਰ।
ਹਾਂ ਠੀਕ ਹੈ, ਠੀਕ ਹੈ। ਬਾਕੀ ਫੋਨ ਕਰ ਲਿਓ। ਤੇ ਬਹੁਤ ਹੀ ਸੋਹਣੀ ਝੋਟੀ ਆ।
ਹਾਂ, ਤੇ ਬਾਕੀ ਆ ਜਰਸੀ ਦੇ ਨਾ ਚਾਲੀ ਚਾਰ ਸੌ ਬੱਤੀ ਦਾ ਸੀਮਨ ਲੱਗਾ ਨਾ ਇਸ ਵੇਲੇ ਸਭ ਤੋਂ ਟੌਪ ਦੇ ਸਾਢੇ ਉੱਨੀ ਹਜ਼ਾਰ ਲੀਟਰ ਵਾਲਾ, ਉਹ ਵੀ ਮੈਂ ਦਿਖਾ ਦਿੰਦਾ ਸਟ੍ਰੋ ਤੁਹਾਡੇ ਕੈਮਰੇ ਤੇ ਵੀ, ਅਗਲਾ ਬੰਦਾ ਆ ਕੇ ਵੀ ਦੇਖ ਸਕਦਾ ਹੈ।
ਤੇ ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਆਪਣਾ ਕਰਨੀ ਭਾਜੀ ਕੋਈ ਗੱਲਬਾਤ ਹੋਰ?
ਹਾਂਜੀ, ਬਸ ਇਹੀ ਆ ਭਾਜੀ, ਆਪਣਾ ਦੇਖ ਪਰਖ ਕੇ ਲਿਜਾਵੇ, ਵਧੀਆ ਬਰੀਡ ਦੀਆਂ ਬਹਿੜਾਂ ਇੱਥੇ ਆ ਕੇ ਦੇਖੋ, ਕੋਈ ਜਾਇਜ਼ ਰੇਟ ਜਿਹਾ, ਤੁਹਾਨੂੰ ਵੀ ਪਤਾ ਰੋਜ਼ ਬੰਦੇ ਸਾਰੇ ਦੇਖਦੇ ਚਾਖਦੇ ਆ ਵੀ ਕੀ ਮੁੱਲ ਹੁੰਦਾ, ਠੰਡ ਜ਼ਿਆਦੇ ਆ।
ਹਾਂਜੀ, ਬਾਕੀ ਠੰਡ ਠੰਡ ਬਹੁਤ ਜ਼ਿਆਦੀ ਆ, ਖੱਜਲ ਖਰਾਬੀ ਨਾਲੋਂ ਚੰਗਾ ਕਿ ਆਪਾਂ ਵੀਡੀਓ ਪਾ ਦੇਣੀ ਆ, ਉਹਨਾਂ ਲਈ ਸੌਖਾ ਕਰਤਾ ਕਿ ਇੱਕ ਅੱਡੇ ਤੋਂ ਉਹਨਾਂ ਨੂੰ ਪਸ਼ੂ ਦਿਖਾ ਦੇਣੇ ਆ।
ਹਾਂ ਹਾਂ ਹਾਂ। ਬਾਕੀ ਭਾਜੀ ਕਈ ਮੂੰਹੋਂ ਬੋਲ ਪੈਂਦੇ ਜੀ, ਆਹ ਸਟ੍ਰੋ ਆ, ਆਹ ਸਟ੍ਰੋ ਆ, ਔਨ ਪ੍ਰੂਫ ਦਿਖਾ ਦਿੰਦੇ ਤੁਹਾਨੂੰ।
ਹਾਂਜੀ,
ਆਹ ਦੇਖੋ,
ਆਹ ਵੇਖੋ ਜੀ, ਸੀਮਨ ਵੀ ਚੈੱਕ ਕਰ ਲਓ। ਆਹ ਵੇਖੋ,
ਆਹ ਦੇਖੋ ਜੀ, ਮੈਸੀ ਦਾ ਚਾਲੀ ਚਾਰ ਸੌ ਤੀਹ ਦਾ ਜਿਹੜੇ ਉਹਨਾਂ ਦੇ ਲੱਗੇ ਹੋਏ ਆ।
ਠੀਕ, ਹਾਂਜੀ,
ਸੈਕ ਦਾ ਹੈ।
ਠੀਕ ਹੈ ਜੀ,
ਜਿਹੜਾ ਇਹਦੇ ਲੱਗਾ ਉਹ ਵੀ ਦਿਖਾ ਦਿੰਦਾ ਬੱਤੀ ਦਾ ਜੀ।
ਠੀਕ ਹੈ। ਸਾਰੇ ਸੀਮਨ ਸੀਮਨ ਇਹ ਆ ਕਿ ਆ ਕੇ ਕੋਈ ਆ ਕੇ ਵੀ ਵੇਚ ਸਕਦਾ ਵਾ ਜਿਹੜੇ ਜਿਹੜੇ ਲੱਗੇ ਆ।
ਸਾਰਿਆਂ ਨੂੰ ਸੀਮਨ ਮੈਂ ਆਪ ਦਊਂਗਾ ਇਹ 'ਚ। ਕਿ ਮੈਂ ਰਿਕਾਰਡ ਦੇ ਸਕਦਾ ਭਾਜੀ, ਰੇਹ ਦਾ ਰਿਕਾਰਡ ਦਊਂਗਾ ਮੈਂ।
ਠੀਕ ਠੀਕ ਹੈ ਜੀ, ਠੀਕ।
ਕੱਲ ਨੂੰ ਡੀਐਨਏ ਵੀ ਅਗਲਾ ਕਰਾ।
ਹਾਂਜੀ ਹਾਂਜੀ। ਤੇ ਆਹੀ ਛੇ ਪਹੂ ਸੇਲ ਕਰਨੇ ਆ। ਇੱਕ ਤੋਕੜ_ਗੱਬਣ ਝੋਟੀ ਆ, ਆਹ ਜਰਸੀ ਵੱਡੀ ਤੇ ਆ ਬਾਕੀ ਚਾਰ ਗੱਬਣਾ। ਤੇ ਆ ਕੇ ਆਪਣੀ ਤਸੱਲੀ ਕਰਕੇ ਚੈੱਕ ਕਰਕੇ ਲੈ ਕੇ ਜਾਇਓ।
ਹਾਂ।
ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।